ਹਾਂਜੀ ਬਾਬੇ, ਉਹ ਰਿਸ਼ੀਕੇਸ਼ ਪਹੁੰਚਣੇ ਨੂੰ ਰਹਿ ਗਏ ਸੋਲਾਂ ਸੋਲਾਂ ਕਿਲੋਮੀਟਰ, ਠੀਕ ਹੈ ਜੀ। ਲਓ ਜੀ ਬਾਈ, ਗੁਰਦੁਆਰਾ ਸਾਹਿਬ ਦੀ ਐਂਟਰੀ ਹੋ ਰਹੀ ਤੇ ਹੈ। ਅਸੀਂ ਥੋੜਾ ਅਲਝ ਗਏ, ਨਾਡਾ ਸਾਹਿਬ ਗੁਰਦੁਆਰਾ ਨੀਚੇ ਰਹਿ ਗਿਆ। ਹੁਣ ਅਸੀਂ ਇੱਥੇ ਕੱਟ ਪਾ ਦੇ ਪਿੱਛੇ ਮੁੜੇ ਆ। ਹਾਂਜੀ ਬਾਈ, ਮੋਟਰਸਾਈਕਲ ਆਪਣਾ ਰੈਡੀ ਕਰ ਲਿਆ ਤੇ ਨਲਾਈ ਧੁਲਾਈ ਲਾ ਲਈ, ਕਰ ਲਈ, ਸਰਵਿਸ ਕਰ ਲਈ, ਪਿਛਲੀਆਂ ਬ੍ਰੇਕਾਂ ਪਾ ਤੀਆਂ, ਬੈਟਰੀ ਨਵੀਂ ਪਾ ਦੀ। ਬੈਟਰੀ ਆ ਮੈਂ ਬੜੀ ਰਖਾਈ ਬੁਲਟ ਵਾਲੀ ਤੇ ਇੱਕ ਆ ਜੁਗਾੜ ਲਾਤਾ ਇਹ 'ਚ ਚਾਰਜਿੰਗ ਕਰਨੇ ਵਾਲਾ, ਠੀਕ ਹੈ। ਇਹ ਮੈਂ ਐ ਇਹ ਖੁੱਲ੍ਹ ਜਾਂਦਾ ਬਾਹਰ ਨੂੰ, ਇਹ ਖੁੱਲ੍ਹ ਕੇ ਫਿਰ ਨਾ ਫੋਨ ਵਿੱਚ ਫਸ ਜਾਂਦਾ ਇਹਦੇ, ਠੀਕ ਹੈ। ਉਰੇ ਤੁਸੀਂ ਆਪਣੀ ਔਕਸ ਲਾਓ, ਕੱਢ ਦੇ ਇੱਕ ਮਿੰਟ, ਉਰੇ ਔਕਸ ਲੱਗ ਜਾਂਦੀ, ਜਾਣੀ ਕਿ ਖੁੱਲ੍ਹਦੀ ਨਹੀਂ ਹੈਗੀ ਯਾਰ, ਪੱਤੀ ਟਾਇਟ ਜੀ ਥੋੜ੍ਹੀ ਜਿਹੀ। ਆਹ ਦੇਖੋ, ਉਰੇ ਔਕਸ ਲੱਗ ਜਾਣੀ, ਚਾਰਜ ਲਾਓ ਜੋ ਮਰਜ਼ੀ। ਆਹ ਲਾਈਟ ਆ ਗਈ, ਲਾਈਟ ਹੁਣ ਦੇਖਿਓ ਚੱਲਣਾ ਇਹਦਾ, ਉਹ ਲਾਈਟ ਦਾ ਚੱਲਣਾ ਦੇਖੋ ਜੀ, ਉੱਪਰ ਨੂੰ ਪੀਲੀ, ਥੱਲੇ ਨੂੰ ਲਾਲ, ਨਹੀਂ ਚਿੱਟੀ, ਠੀਕ ਹੈ। ਜੇ ਅੱਖਾਂ ਮਵਾਨੀ ਫਿਰ ਆਹ, ਜੇ ਧਰਤੀ ਦੇਖਣੀ ਤਾਂ ਆਹ, ਠੀਕ ਹੈ। ਓਕੇ ਕੰਮ ਇਹਦਾ। ਤੇ ਬਾਕੀ ਹੁਣ ਕੱਲ੍ਹ ਹੀ ਰੈਡੀ ਆ ਜੀ। ਬਾਕੀ ਕੱਲ੍ਹ ਨੂੰ ਦੇਖਦੇ ਪਲੈਟੀਨਾ ਕਿੰਨਾ ਜ਼ੋਰ ਮਾਰਦਾ। ਬਾਕੀ ਮਾੜਾ ਮਾੜਾ ਤੇਲ ਵਧਾਤਾ ਇਹਦਾ, ਦੇਖਦੇ ਟਰਨ ਚ ਹਵਾ ਹੁਵਾ ਰੱਖ ਕੇ ਨਾ ਪਤਾ ਥੋੜ੍ਹੀ ਜਿਹੀ, ਫੇਰ ਚੱਲਾਂਗੇ। ਬਾਕੀ ਤਾਂ ਠੀਕ ਹੈ ਮੋਟਰਸਾਈਕਲ। ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤਿਆਰੀਆਂ ਹੋ ਗਈਆਂ ਬਾਈ, ਆਪਾਂ ਚੱਲੇ ਹੁਣ ਤੇ ਚੱਲੇ।
ਚੱਲੇ ਜੀ ਚੱਲੇ, ਮੈਂ ਵੀ ਗਿਆਨੀ ਬਣ ਗਿਆ ਅੱਜ।
ਅੱਜ ਅੱਛ ਨੂੰ ਵੀ ਗਿਆਨੀ ਤਾਂ ਨਹੀਂ ਬਣਾਦਾ ਆਪਾਂ ਨੇ, ਠੀਕ ਹੈ। ਮੋਟਰਸਾਈਕਲ ਆਪਣਾ ਰੈਡੀ ਹੈ, ਹੁਣ ਜਾ ਕੇ ਹੈਪੀ ਭਾਗੂ ਨਾਲ ਝੰਡਾ ਦੇ ਦੇਣਾ, ਇਹ ਝੰਡਾ ਦੇ ਕੇ ਬਸ ਸਿੱਧਾ ਹੁਣ ਉੱਡ ਜਾਣਾ। ਵੈਸੇ ਆਪਾਂ ਲੇਟ ਹੋ ਗਏ ਥੋੜ੍ਹੇ ਜਿਹੇ, ਮੈਂ ਤਾਂ ਮੈਂ ਸਾਜਰੇ ਉੱਠਦਾ, ਇਹ ਨਹੀਂ ਸਾਜਰੇ ਉੱਠਦੇ ਹੈਗੇ।
ਕੋਈ ਗੱਲ ਨਹੀਂ, ਸਾਨੂੰ ਧੁੱਪ ਵਧੀਆ ਲੱਗਦੀ ਹੈ ਪਰ
ਬਾਕੀ ਇਹ ਵੀ ਨਾਲ ਹੀ ਆ, ਇਹ ਜਾਣੀ ਕਿ ਲੇਟ ਉੱਠਦੇ ਆ ਇਹ।
ਮੈਂ ਨਹੀਂ, ਦੋ ਬੰਦੇ ਹੋਰ ਦਿਖਾਉਣੇ। ਬਨਾਨਾਸ।
ਚਲੋ ਠੀਕ ਹੈ, ਗਾਹਾਂ ਮਿਲਦੇ ਹਾਂ ਜੀ।
ਚੱਲ ਚੱਲੀਏ।
ਲਓ ਜੀ ਮਿੱਤਰੋ, ਸਫ਼ਰ ਸ਼ੁਰੂ ਹੋ ਚੁੱਕਿਆ ਹੈ ਤੇ ਆ ਸਾਡਾ ਵਿਊ ਹੈ, ਪਿੰਡ ਤੋਂ ਨਿਕਲ ਗਏ। ਸਾਡਾ ਮਹਾਨ ਅੱਗੇ ਬੈਠੇ ਅੰਕਲ ਜੀ, ਅੰਕਲ ਜੀ ਬੈਠੇ ਆ ਦੇਖ, ਪਿੱਛੇ ਬਾਬਾ ਜੀ ਨਵੇਂ ਆਏ ਇਹ, ਇਹ ਖੜੇ ਵਿੱਚ ਮਾਰਕੀਟ ਵਿੱਚ ਤੇ ਆਪਾਂ ਜਾ ਰਹੇ ਹਾਂ ਬਾਈ। ਆਪਾਂ ਬੈਠੇ ਆ ਬਾਈ ਟੈਂਕੀਆਂ ਫੁੱਲ ਕਰਾ ਲਈਆਂ ਆਪਾਂ ਨੇ, ਬੁਲਟ 'ਚ ਵੀ ਪਵਾਤਾ, ਪਲੈਟੀਨੇ ਦੀ ਫੁੱਲ ਕਰਤੀ। ਤਾਂ ਮੋਟਰਸਾਈਕਲ ਵੀ ਐਨ ਖੁਸ਼ ਹੋਇਆ ਵੀ ਟੈਂਕੀ ਫੁੱਲ ਆ ਜੱਟ ਦੀ। ਚਲੋ ਜੀ, ਹੁਣ ਆਪਾਂ ਨੇ ਤੇ ਗਾਹਾਂ ਨਿਕਲਾਂਗੇ, ਰੋਟੀ ਪਾਣੀ ਖਾਈਏ ਕਿਤੇ ਬਹਿ ਕੇ, ਫਿਰ ਦੇਖਦੇ ਹਾਂ, ਠੀਕ ਹੈ ਜੀ। ਤੇਰੇ ਨਾਲ ਮੈਂ ਕਿੰਨੇ ਦਾ ਪਿਆ? ਇੱਕ ਹਜ਼ਾਰ ਪੰਜਾਹ ਦਾ ਹੈਪੀ ਜੀ, ਮੇਰੇ ਵਾਲੇ 'ਚ ਅੱਠ ਸੌ ਦਾ, ਦੋ ਸੌ ਦਾ ਮੈਂ ਸਿੰਘ ਬੋਲਿਆ ਤਾਂ ਲੀਟਰ ਪਹਿਲਾਂ ਹੈਗਾ ਤਾਂ ਉਹੀ ਗਿਆਰਾਂ ਕੁ ਸੌ ਦਾ ਪੈ ਗਿਆ। ਇਹ 'ਚ ਵੀ ਪਹਿਲਾਂ ਦੋ ਸੌ ਦਾ ਹੈਗਾ ਤਾਂ ਹਜ਼ਾਰ ਦਾ, ਹੁਣ ਉਹੀ ਬਾਰਾਂ ਸੌ ਦਾ ਇਹ 'ਚ ਪਾ ਗਿਆ, ਠੀਕ ਹੈ। ਬਾਕੀ ਮਾੜਾ ਮੋਟਾ ਪਹਿਲਾਂ ਵੀ ਹੋ ਗਿਆ ਇਹਦਾ। ਇਹ ਅਸੀਂ ਬਾਈ ਚੰਡੀਗੜ੍ਹ ਤੇ ਪੈ ਗਏ, ਪੰਚਕੂਲੇ ਡਾਇਰੈਕਟ ਉਰੇ ਤੇ। ਚੰਡੀਗੜ੍ਹ ਤੇ ਇੱਕ ਲਾਈਟਾਂ ਦਾ ਰੋਡ ਤਾਂ, ਫਿਰ ਲਾਈਟਾਂ ਦੇ ਬਾਅਦ ਇੱਧਰਲੀ ਸਾਈਡ ਨੂੰ ਮੁੜ ਕੇ ਆ ਸਿੱਧਾ ਰੋਡ ਜਾਂਦਾ ਬਿਨਾਂ ਲਾਈਟਾਂ ਤੇ। ਆ ਬਾਹਰ ਬਾਹਰ ਇਹਨੇ ਪੰਚਕੂਲੇ ਕਰ ਦੇਣਾ, ਠੀਕ ਹੈ ਜੀ। ਗਾਹਾਂ ਜਾ ਕੇ ਤੁਹਾਨੂੰ ਦੇਖਦੇ ਹਾਂ। ਬਾਕੀ ਹਵਾ ਹੁਵਾ ਭਰਾ ਲਓ, ਮੈਂ ਤਾਂ ਘਰ ਹੀ ਅੱਗੇ ਭਰਾ ਦੇ ਅੱਗੇ, ਮੈਂ ਤਾਂ ਭਰੀ ਬਾਈ ਪੰਤਾਲੀ ਪੰਤਾਲੀ ਕਾਲੀ ਪਾਉਂਡ, ਠੀਕ ਹੈ ਵੀਰੇ। ਆਏ।
ਬਾਈ ਉਰੇ ਚੰਡੀਗੜ੍ਹ ਦਾ ਏਰੀਆ ਹਰਿਆਈ ਓ ਹਰਿਆਈ ਪਈ ਆ, ਇੰਨੇ ਦਰਖਤ ਸਾਡੇ ਪਿੰਡ ਦਾ ਵੀ ਨਹੀਂ ਹੈਗੇ ਜਿੰਨੇ ਇਹਨਾਂ ਦੀ ਇੱਕ ਰੋਡ ਪਈ ਆ। ਨੀਰੇ ਦਰਖਤ ਦਰਖਤ, ਜਿੱਥੇ ਜਗ੍ਹਾ ਮਿਲੀ ਉੱਥੇ ਦਰਖਤ। ਤਾਂ ਹੀ ਚੰਡੀਗੜ੍ਹ ਠੰਡਾ ਰਹਿੰਦਾ ਤੇ ਇੱਥੇ ਮੀਂਹ ਮੂੰਹ ਪਈ ਜਾਂਦਾ ਟਾਈਮ ਨਾਲ। ਆਪਣੇ ਨਹੀਂ ਹੈਗਾ ਦੇਖੋ, ਆਪਣੇ ਜਿਹੜੇ ਹੁਣ ਉਹ ਵੀ ਵੱਢ ਦਿੰਦੇ, ਕਹਿੰਦੇ ਅਸੀਂ ਉਹ ਲਾਉਣੀ ਫਸਲ। ਆਹ ਦੇਖੋ ਸਾਡੇ ਸਾਹਮਣੇ ਆ, ਕਿੰਨਾ ਵਧੀਆ ਹੈ। ਬਾਕੀ ਜਾ ਰਹੇ ਆ ਭਾਈ, ਮਿਲਦੇ ਆ। ਮੋਟਰਸਾਈਕਲ ਦਾ ਮੀਟਰ ਤਾਂ ਬਾਈ ਅੱਸੀ ਹੋ ਗਿਆ, ਤੀਹ ਸਮਝ ਲਓ ਤੁਸੀਂ ਉਨਾਹਠ ਹਜ਼ਾਰ ਇੱਕ ਸੌ ਪੰਜਾਹ ਵਾ ਚੱਲੇ ਦੇ ਘਰਾਂ ਤੇ ਤੀਹ ਕਿਲੋਮੀਟਰ ਅਸੀਂ ਕੱਢ ਲਿਆ। ਟੈਂਕੀ ਫੁੱਲ ਕਰਾ ਲਈ, ਨਾਲੇ ਤੁਹਾਨੂੰ ਪਤਾ ਲੱਗ ਜਾਊ ਕਿੰਨਾ ਅੱਗੇ ਚੱਲੂਗਾ। ਅਸੀਂ ਥੋੜਾ ਉਲਝ ਗਏ, ਨਾਡਾ ਸਾਹਿਬ ਗੁਰਦੁਆਰਾ ਨੀਚੇ ਰਹਿ ਗਿਆ। ਹੁਣ ਅਸੀਂ ਇੱਥੇ ਕੱਟ ਪਾ ਦੇ ਪਿੱਛੇ ਮੁੜੇ ਆ, ਮੁੜ ਕੇ ਜਾ ਕੇ ਥੱਲੇ ਜਾਉਂਗੇ ਪਹਿਲਾਂ। ਫਿਰ ਪਾਨੇ ਪੁੰਨੇ ਸੈੱਟ ਹੋ ਰਹੇ ਪਾਨੇ ਪੁੰਨੇ, ਤੇ ਬਾਕੀ ਅਸੀਂ ਪੈਸੇ ਤੜਾ ਲਏ ਤੇ ਠੀਕ ਹੈ ਜੀ। ਬਈ ਨਾਡਾ ਸਾਹਿਬ ਆ ਗਏ ਗੁਰਦੁਆਰੇ ਆਪਾਂ, ਤੇ ਹੁਣ ਇੱਧਰ ਐਂਟਰੀ ਆ, ਉੱਧਰ ਗੁਰੂ ਕਾ ਲੰਗਰ ਹੈ। ਇੱਥੇ ਆਪਾਂ ਨੇ ਕੱਪੜੇ ਬੈਗ ਬੂਗ ਸਾਰੇ ਅੰਦਰ ਜਮ੍ਹਾਂ ਕਰਾ ਦੇ ਜੋੜੇ ਘਰ 'ਚ। ਠੀਕ ਹੈ ਜੀ। ਹੁਣ ਪਾਣੀ ਪੂਣੀ ਪੀ ਕੇ ਲੰਗਰ ਲੰਗਰ ਛਕ ਕੇ ਉਰੇ ਤੇ ਫਿਰ ਗਾਹਾਂ ਨੂੰ ਤੁਰਦੇ ਆ। ਬਾਕੀ ਦੇਖਦੇ ਹਾਂ ਗੁਰਦੁਆਰਾ ਅੰਦਰ ਜਾ ਕੇ। ਲਓ ਜੀ ਬਾਈ, ਗੁਰਦੁਆਰਾ ਸਾਹਿਬ ਦੀ ਐਂਟਰੀ ਹੋ ਰਹੀ ਹੈ, ਬਾਕੀ ਤੁਸੀਂ ਦੇਖ ਲਓ। ਉਹ ਆ ਜਾਓ। ਆ ਸਾਡਾ ਸਭ ਤੋਂ ਜਿੱਲੜ ਮੁੰਡਾ ਐਂਡ ਮਾ ਰਹਿ ਜਾਂਦਾ ਹਮੇਸ਼ਾ ਹੀ। ਦਰਬਾਰ ਸਾਹਿਬ ਦੀ ਐਂਟਰੀ ਬਾਈ ਉਰੇ। ਇਹ ਪ੍ਰਸ਼ਾਦਾ ਛਕਣ ਲੱਗੇ ਜੀ। ਠੀਕ ਹੈ ਜੀ। ਇਤਿਹਾਸ ਲਿਖਿਆ ਬਾਈ ਆਪਣੇ ਨਾਡਾ ਸਾਹਿਬ ਦਾ। ਉਰੇ ਬਾਬਾ ਜੀ ਭੰਗਾਣੀ ਸਾਹਿਬ ਦੇ ਯੁੱਧ ਵਿੱਚ ਫਤਿਹ ਕਰਕੇ ਤੇ ਅਨੰਦਪੁਰ ਸਾਹਿਬ ਦਾ ਰੁੱਖ ਕਰਨਾ ਤਾਂ ਤਾਂ ਉਹਨਾਂ ਨੇ ਪੌਂਟਾ ਸਾਹਿਬ ਆ ਕੇ ਠਹਿਰੇ ਤੇ ਉਰੇ, ਤੇ ਮਤਲਬ ਨਹਾਉਣਾ ਧੋਣਾ ਖਾਣਾ ਪੀਣਾ ਹਨਾ, ਰੈਸਟ ਕਰਨ ਲਈ ਉਰੇ ਰੁਕੇ ਤੇ। ਤੇ ਉਸ ਟਾਈਮ ਇਹ ਸਾਰਾ ਏਰੀਆ ਜੰਗਲੀ ਦਾ ਬਾਈ, ਤੇ ਬਾਕੀ ਬਾਬਾ ਜੀ ਨਾਲ ਸਾਰੇ ਘੋੜੇ ਸਵਾਰ ਯੋਧੇ ਜੋਧੇ ਸਾਰੇ ਉਰੀ ਤੇ। ਤੇ ਉਹਨਾਂ ਵਿੱਚੋਂ ਇੱਕ ਭਾਈ ਨਾਡੂ ਸ਼ਾਹ ਲੁਬਾਣਾ ਜੀ ਨੇ ਗੁਰੂ ਸਾਹਿਬ ਦੇ ਨਾਲ ਸਾਰੀਆਂ ਫੌਜਾਂ ਦੀ ਸੇਵਾ ਕੀਤੀ ਬਾਈ, ਤੇ ਜਾਣੀ ਕਿ ਤਾਂ ਕਰਕੇ ਗੁਰਦੁਆਰਾ ਉਹ ਭਾਈ ਨਾਡੂ ਸ਼ਾਹ ਜੀ ਦੇ ਨਾਂ ਤੇ ਚੱਲਿਆ ਏ। ਤੇ ਬਾਬਾ ਜੀ ਨੇ ਬਚਨ ਕਰੇ ਤੇ ਵੀ ਆਉਣ ਵਾਲੇ ਟਾਈਮ ਵਿੱਚ ਨਾਡੂ ਸਾਹਿਬ ਨਾਡਾ ਸਾਹਿਬ ਨਾਂ ਨਾਲ ਜਾਣਿਆ ਜਾਊਗਾ। ਤੇ ਬਾਕੀ ਤੁਸੀਂ ਇਤਿਹਾਸ ਪੜ੍ਹ ਸਕਦੇ ਆ ਬਾਈ, ਐਨ ਸਾਫ਼ ਸਾਫ਼ ਦਿਖਦਾ। ਠੀਕ ਹੈ ਜੀ। ਹਾਂਜੀ ਬਾਈ, ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਨਿਕਲਣ ਲੱਗੇ। ਪਲਟੀਨਾ ਆਪਣਾ ਉਹ ਖੜਾ ਉੱਥੇ। ਠੀਕ ਹੈ ਜੀ। ਤੇ ਹੁਣ ਪੌਂਟਾ ਸਾਹਿਬ ਤੇ ਗਾਹਾਂ ਜਾ ਕੇ ਕਿੱਥੇ ਰੁਕਣਾ
ਹੈ?
ਸ੍ਰੀਨਗਰ ਕਹਿੰਦੇ, ਸ੍ਰੀਨਗਰ ਜਾਂ ਆਪਣਾ ਰੁਕੂਗੇ ਆਪਾਂ। ਅਗਲਾ ਕਿਹੜਾ ਗੁਰਦੁਆਰਾ ਭਾਗੂ?
ਅਗਲਾ ਹੈਗਾ ਪੌਂਟਾ ਸਾਹਿਬ।
ਪੌਂਟਾ ਸਾਹਿਬ, ਅੱਛਾ ਪੌਂਟਾ ਸਾਹਿਬ। ਪੌਂਟਾ ਸਾਹਿਬ ਨਹੀਂ, ਸ੍ਰੀਨਗਰ ਜਾ ਕੇ ਰੁਕਦੇ ਆ। ਬਾਕੀ ਚਲੋ ਦੇਖਦੇ ਹੁਣ, ਤੁਰਨ ਲੱਗੇ ਆਪਾਂ ਉਰੇ ਤੇ। ਠੀਕ ਹੈ ਜੀ। ਜੀ ਬਾਈ, ਜਾਣੇ ਦਾ ਵਿਊ ਦੇਖ ਲਓ ਹੁਣ, ਮੁੜ ਕੇ ਪਤਾ ਨਹੀਂ ਕਦੋਂ ਗੇੜਾ ਲੱਗੂ ਉਰੇ। ਠੀਕ ਹੈ ਜੀ।
ਉਹ ਅਰਸ਼, ਤੂੰ ਕਹਿੰਦਾ ਉੱਥੇ ਜਾਣਾ।
ਚੱਲ। ਤੇ ਬਾਈ ਹੁਣ ਆਪਾਂ ਗਾਹਾਂ ਜਾ ਰਹੇ ਹਾਂ, ਪੰਚਕੂਲਾ ਟੱਪ ਗਏ ਤੇ ਜਾਣੀ ਕਿ ਉਰੇ ਵਧੀਆ ਮੌਸਮ, ਰੋਡ ਰੋਡ ਖੁੱਲੇ ਆ, ਸਾਫ਼ ਹੈ। ਬਾਕੀ ਤੁਹਾਨੂੰ ਅੱਗੇ ਜਾ ਕੇ। ਲਓ ਜੀ ਬਾਈ, ਪਹਾੜ ਸ਼ੁਰੂ ਹੋ ਗਏ, ਦੇਖੋ ਸਾਰੇ ਕਿਤੇ। ਪਹਿਲਾਂ ਤਾਂ ਪਿੱਛੇ ਸ਼ੁਰੂ, ਪਿੱਛੇ ਵੀਡੀਓ ਬਣਾਉਣ ਦਾ ਲੋੜ ਕਦਾ ਬਾਈ ਲੋਕਾਂ ਨੂੰ ਗੱਡੀਆਂ ਨਹੀਂ ਚਲਾਉਣੀਆਂ ਹੁੰਦੀਆਂ, ਇਹੋ ਜਿਹੇ ਰੋਡ ਪਾ ਕੇ ਕਾਹਦੀ ਕਰਨੀ, ਉਹਦੇ ਖੜਾਉਂਦੇ ਨੇ। ਬਾਕੀ ਤੁਸੀਂ ਲਓ ਵੈਸੇ ਨਾ ਹੈਗਾ ਥੋੜਾ ਰੁੱਖਾ ਰੁੱਖਾ ਜਿਹਾ ਹੀ ਆ ਇੱਧਰ ਏਰੀਆ, ਸੁੱਕਿਆ ਸੁੱਕਿਆ ਜਿਹਾ ਏਰੀਆ, ਪਾਣੀ ਜਿਹਾ ਨਹੀਂ ਨਾ ਹੁੰਦਾ। ਸਫੈਦੇ ਬਹੁਤ ਲਾਏ ਹੋਏ ਲੋਕਾਂ ਨੇ ਬਾਈ। ਬਾਈ ਪਹਾੜਾਂ 'ਚ ਪਹੁੰਚ ਗਏ ਤੇ ਚਾਹ ਪੀਣ ਲੱਗੇ ਅਸੀਂ, ਗਿਆਰਾਂ ਸਵਾ ਗਿਆਰਾਂ ਹੋ ਗਏ। ਪਾਣੀ ਪੀ ਲਓ, ਪਾਣੀ ਪਿਆ ਯਾਰ, ਗਰਮ ਹੋ ਜਾਣਾ ਵੀ। ਆ ਦੇਖੀ, ਆ ਪੀ ਲੈ, ਆਹ ਵਾਲੀ ਬੋਤਲ ਪੀ ਲੈ ਪਹਿਲਾਂ।
ਬਾ ਠੀਕ ਆ, ਇਹਦਾ ਠੰਡਾ।
ਚੱਕੀ ਬੈਗ ਗਿਰ ਗਿਆ। ਖੜੇ ਬਾਈ, ਬੈਗ ਗਿਰ ਗਿਆ। ਆ ਦੇਖੋ ਬਾਈ ਵਿਊ, ਆਲੀ ਲੋਕੇਸ਼ਨ ਵਧੀਆ। ਹਾਂਜੀ ਬਾਈ, ਜਾ ਰਹੇ ਆ, ਮਾੜਾ ਜਿਹਾ ਆਨੰਦ ਮਾਰ ਰਹੇ ਪਹਾੜਾਂ। ਅਸੀਂ ਬਾਈ ਭੁੱਲ ਗਏ ਚੱਪਲਾਂ, ਹੁਣ ਚੱਪਲਾਂ ਲੈ ਕੇ ਹਟੇ ਆ, ਦੋ ਜੋੜੀਆਂ ਲੈਣੀਆਂ ਇਹਦੇ ਨਾਲ ਦੀਆਂ ਦਸ ਨੰਬਰ ਦੀਆਂ, ਠੀਕ ਹੈ। ਬਾਕੀ ਬਾਈਆਂ ਕੋਲ ਬੂਟ ਬਾਟ ਦਾ ਬਥੇਰੇ ਵਧੀਆ ਹੈ, ਜੀ ਤਾਂ ਕਰਦਾ ਲੈਣੇ ਨੂੰ, ਫਿਰ ਮੈਨੂੰ ਐਂ ਵੀ ਚੱਲ ਹੈਗੀ ਯਾਰ, ਕਿਆ ਕਰਨੀ। ਲੋ ਜੀ ਬਾਈ, ਪੌਂਟਾ ਸਾਹਿਬ ਤੇ ਪੌਂਟਾ ਸਾਹਿਬ ਦਾ ਹਾਂ, ਤੇ ਉਹ ਤੇ ਬਾਈ ਨਿਕਲ ਗਏ ਆਪਾਂ, ਰਿਸ਼ੀਕੇਸ਼ ਨੂੰ ਚੱਲੇ ਆ। ਤੇ ਤੁਸੀਂ ਤੇ ਵਿਊ ਦੇਖੋ ਕਿੰਨਾ ਸੋਹਣਾ ਹੈ, ਐਨ ਪੂਰਾ ਘੈਂਟ ਵਿਊ। ਬਸ ਥੋੜੀ ਗਰਮੀ ਹੈ, ਬਾਕੀ ਮੌਸਮ ਠੀਕ ਆ ਉਰੇ। ਆਹ ਏਅਰਪੋਰਟ ਹੈ ਮਿੱਤਰੋ, ਦੇਹਰਾਦੂਨ ਦਾ ਏਅਰਪੋਰਟ। ਹਾਂਜੀ ਬਾਬੇ, ਉਹ ਰਿਸ਼ੀਕੇਸ਼ ਪਹੁੰਚਣੇ ਨੂੰ ਰਹਿ ਗਏ ਸੋਲਾਂ ਸੋਲਾਂ ਕਿਲੋਮੀਟਰ, ਠੀਕ ਹੈ ਜੀ। ਤੇ ਹੁਣ ਅਸੀਂ ਪੀਣ ਲੱਗੇ ਠੰਡਾ।
ਸੋਲਾਂ ਸੌ।
ਨਹੀਂ, ਸੋਲਾਂ ਗੱਲਾਂ, ਸੋਲਾਂ ਕਿਲੋਮੀਟਰ ਰਹਿ ਗਿਆ ਤੇ ਅਸੀਂ ਹੁਣ ਤਿਆਰੀ ਆ ਫੁੱਲ, ਥੋੜੇ ਥੱਕ ਗਏ।
ਹਾਂ।
ਤੇ ਲਓ ਜੀ ਬਾਈ, ਕਰੋ ਵਿਊ ਚੈੱਕ ਪਹਾੜਾਂ ਦਾ। ਬਸ ਰਿਸ਼ੀਕੇਸ਼ ਪਹੁੰਚਣੇ ਨੂੰ ਪੰਦਰਾਂ ਸੋਲਾਂ ਕਿਲੋਮੀਟਰ ਰਹਿ ਗਏ। ਉਸ ਤੋਂ ਬਾਅਦ ਉੱਥੇ ਜਾ ਕੇ ਡੈਸਟੀਨੇਸ਼ਨ ਬਾਅਦ ਦੇਖਦੇ ਆਪਾਂ ਕਿੱਥੇ ਰਹਿਣਾ, ਕਿਆ ਸਿਸਟਮ ਹੈ ਹਨਾ। ਬਾਕੀ ਹੁਣ ਪਹਾੜ ਪੂੜ ਸ਼ੁਰੂ ਹੋਣ ਲੱਗੇ, ਜਾਣੀ ਕਿ ਜਿਹੜੇ ਮੇਨ। ਤੇ ਬਾਕੀ ਹੁਣ ਆਪਾਂ ਟਰੈਵਲਿੰਗ ਕਰੀਏ ਆਰਾਮ ਨਾਲ, ਠੀਕ ਹੈ ਜੀ। ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ, ਬਾਕੀ ਸਾਰਾ ਕੁਝ ਦੱਸਦੇ ਕਿੱਥੇ ਕਿਆ ਸੀਨ ਹੈ। ਤੇ ਬਾਈ ਆ ਰਸਤੇ ਵਿੱਚ ਅਸੀਂ ਰੁਕ ਗਏ ਤੇ ਤੇ ਦੇਖੋ ਸੀ ਲੋਕੇਸ਼ਨ ਆ, ਆ ਸੜਕ ਜੰਗਲ ਵਾਲੀ ਸਾਰੀ ਜਾਂਦੀ ਆ। ਤੇ ਆਹ ਕਿਆ ਹੈ ਵੀ ਦਰਿਆ ਹੋਊਗਾ ਕਿਆ ਇਹ?
ਦਰਿਆ ਦੇ ਵਿੱਚ ਵੀਡੀਓ ਦਿਖਾਉਣਾ ਤੁਹਾਨੂੰ। ਅੱਗੇ ਬਾਈ ਮੈਂ ਉੱਥੇ ਚੱਲਿਆ ਤਾਂ ਉੱਥੇ ਬਾਂਦਰ ਖੜਾ, ਬਾਂਦਰ ਨਹੀਂ ਜਾਣ ਦਿੰਦਾ, ਉਹ ਉੱਪਰ ਪੈਂਦਾ ਤਾ। ਤੇ ਦੂਰ ਤੇ ਐਂ ਲੱਗਦਾ ਕਿ ਨਾ ਪਾਣੀ ਚੱਲਦਾ ਹੁੰਦਾ, ਪਰ ਸਾਰਾ ਪੱਥਰ ਹੀ ਹੈ। ਤੁਸੀਂ ਆਹ ਦੇਖੋ ਕਿੰਨੇ ਚੌੜੇ ਲੈਵਲ ਦਾ ਮਤਲਬ ਦਰਿਆ ਹੈ ਸਾਰਾ ਹੀ ਇਹ। ਉਹ ਉੱਚੇ ਉੱਚੇ ਪਹਾੜ ਕਿੰਨੇ, ਉਹ ਅੱਜ ਰਾਤ ਸੋਹਣੇ ਲੱਗਦੇ ਹਾਲ। ਉਹ ਉੱਪਰ ਟੀਸੀ ਪਾ ਕਿੰਨੀ ਦੁਨੀਆ ਰਹਿੰਦੀ ਉੱਥੇ ਉੱਪਰ। ਕਿੰਨਾ ਪਾਣੀ ਨਿਕਲਿਆ ਹੋਣਾ ਉਰੇ ਨੂੰ। ਜਾਂ ਪਿੱਛੇ ਜੇ ਆਪਣੇ ਮੀਂਹ ਆਇਆ ਤਾਂ ਉਰੀ ਵਾਲਾ ਹੀ ਪਾਣੀ ਦਾ ਸਾਰਾ ਹੀ। ਵਿਊ ਵਧੀਆ ਉਰੇ ਦੇਖਣ ਵਾਲਾ। ਉਹ ਉੱਥੇ ਵੀ ਲੋਕ ਬਹੁਤ ਖੜੇ ਆ, ਯਾਨੀ ਕਿ ਆਪਾਂ ਇੱਧਰ ਦੇਖਦੇ। ਬਾਂਦਰ ਤਾਂ ਨਹੀਂ ਹੈਗਾ ਬਾਈ, ਬਾਂਦਰ ਮਗਰ ਪੈ ਗਿਆ ਤਾਂ ਉਰੇ। ਇੱਧਰ ਨੂੰ ਦੇਖੋ ਕਿੰਨੀ ਖਾਰ ਪਈ ਵੀ ਹੈ ਨਾ। ਬੱਲੇ ਬੱਲੇ ਬੱਲੇ, ਕਿੰਨਾ ਡੂੰਘਾ ਹੈ, ਡਰ ਲੱਗਦਾ ਯਾਰ ਦੇਖ ਕੇ। ਦੇਖ ਲਾ, ਮੈਂ ਕਹਿੰਦਾ ਉਰੇ ਪਾਣੀ ਲੱਗਿਆ ਆਊਗਾ
ਹੂੰ, ਪਾਣੀ ਉੱਪਰ
ਜਾਂ ਫਿਰ ਉੱਥੇ ਛੱਲਾ ਨਾਲ ਹੜ ਨਾ, ਪਰ ਅਹੀਂ ਗਿਆ ਵਾ ਹੈਪੀ, ਉਹ ਜਗ੍ਹਾ 'ਚ ਘੱਟ ਹੈ ਨਾ। ਆਹ ਦੇਖੋ ਬਾਈ, ਸਾਡੇ ਸਮਾਜਿਕ ਲੋਕ ਕਿੰਨੀ ਸਫਾਈ ਰੱਖਦੇ ਆ ਉਰੇ। ਡਸਟਬਿਨ ਬਣਾ ਦਿਆ ਇਹਦਾ ਹੁਣ। ਕਿੰਨੀ ਡੂੰਘੀ ਖਾਈ ਹੈ ਬਾਈ, ਕਿੰਨਾ ਪਾਣੀ ਚੱਲਿਆ ਹੋਊਗਾ ਹੈਪੀ ਕਿ ਨਹੀਂ ਸਾਰ।
ਹੂੰ।
ਉਹ ਇੰਨਾ ਚਿੱਟਾ ਚਿੱਟਾ ਜਗ੍ਹਾ ਤੇ ਹੋਇਆ ਵਾ, ਸਾਫ਼ ਹੋਣਾ ਚਾਹੀਦਾ ਵੈਸੇ। ਪਤਾ ਨਹੀਂ ਪ੍ਰਦੂਸ਼ਣ ਹੈ, ਪਤਾ ਨਹੀਂ ਹਿਊਮਿਡਿਟੀ ਹੈ, ਹਿਊਮਿਡਿਟੀ ਹੋਊਗੀ। ਤੇ ਬਾਈ ਦੇਖੋ ਵਿਊ ਚੈੱਕ ਕਰੋ ਤੁਸੀਂ। ਠੀਕ ਹੈ ਜੀ, ਆਹ ਲੋਕੇਸ਼ਨ ਆ, ਠੀਕ ਹੈ। ਉੱਧਰ ਪਰਨੇ ਦੀ ਸੈਟਿੰਗ ਹੋ ਰਹੀ ਭਾਗੂ ਦੀ। ਬਾਕੀ ਚੱਲੀਏ ਫਿਰ ਵੀ, ਚੱਲ ਚੱਲੀਏ। ਘਰ ਦੇਖੋ ਬਾਈ ਕਿੰਨੇ ਸੋਹਣੇ ਸੋਹਣੇ ਬਣਾਏ ਹੋਏ ਲੋਕਾਂ ਨੇ, ਐਨ ਚਿੱਟੇ ਚਿੱਟੇ ਰੰਗ ਸਾਰਿਆਂ ਦੇ। ਪਿੱਛੇ ਵਧੀਆ ਦਿਖਦੇ ਨੇ ਘਰ ਜੀ। ਬਾਈ ਰਿਸ਼ੀਕੇਸ਼ ਆਪਾਂ ਪਹੁੰਚ ਗਏ ਤੇ ਆਪਾਂ ਨੇ ਰੂਮ ਲੈ ਲਿਆ ਉਰੇ ਏਸੀ ਵਾਲਾ। ਉੱਧਰ ਤਾਂ ਰੇਟ ਜ਼ਿਆਦਾ ਦਾ, ਉੱਥੇ ਜਾਣੀ ਕਿ ਦੋ ਹਜ਼ਾਰ ਨਹੀਂ ਪੱਚੀ ਸੌ ਦੇ ਸਟਾਰਟਿੰਗ ਸੀ, ਪੰਜ ਹਜ਼ਾਰ ਤਿੰਨ ਹਜ਼ਾਰ ਇੱਕਣਾ ਦਾ ਰੂਮ ਦੇ ਹਿਸਾਬ ਨਾਲ। ਤੇ ਜਾਣੀ ਕਿ ਆਲੇ ਰੂਮ ਸਾਨੂੰ ਵਧੀਆ ਲੱਗੇ ਬਾਈ ਦੇ ਬੰਦੇ ਦਾ ਨੇਚਰ ਵੀ ਵਧੀਆ ਤਾ। ਤੁਹਾਨੂੰ ਦਿਖਾਉਣਾ ਅੰਦਰ ਜਾ ਕੇ। ਉਰੇ ਆਪਾਂ ਨੂੰ ਕਮਰਾ ਮਿਲ ਗਿਆ ਅਠਾਰਾਂ ਸੌ ਦੋ ਹਜ਼ਾਰ ਦੇ ਵਿੱਚ। ਅਠਾਰਾਂ ਸੌ ਕਹਿੰਦਾ ਤਾਂ, ਕਹਿ ਕੋ ਹੋ ਕੇ ਚਲੋ ਪਹਿਲਾਂ ਤਾਂ ਬਾਈ ਪੱਚੀ ਸੌ ਮੰਗਦਾ ਤਾ, ਫਿਰ ਦੋ ਹਜ਼ਾਰ ਪਾਇਆ, ਫਿਰ ਅਠਾਰਾਂ ਸੌ, ਫਿਰ ਸਤਾਰਾਂ ਸੌ ਕਰ ਲਿਆ। ਤੇ ਹੁਣ ਬਾਈ ਤੁਹਾਨੂੰ ਕਮਰੇ ਕਮਰੇ ਦਿਖਾ ਦਿੰਦੇ। ਲੋਕੇਸ਼ਨ ਲੋਕੇਸ਼ਨ ਤੁਹਾਨੂੰ ਸਵਿਗੀ ਦੱਸੂਗਾ ਮੈਂ। ਉਹ ਰਿਸ਼ੀਕੇਸ਼ ਤੇ ਮੇਨ ਸੜਕ ਆਉਂਦੀ ਉੱਥੇ ਦੇ ਇੱਧਰ ਨੂੰ ਮੁੜ ਕੇ ਐ ਨੂੰ ਆ ਕੇ ਐ ਆਹ। ਬਾਕੀ ਹੋਟਲ ਦਾ ਐਡਰੈਸ ਪਾ ਦੂੰਗਾ, ਠੀਕ ਹੈ। ਸਾਡਾ ਸਮਾਨ ਪਿਆ ਇਹ। ਬਾਕੀ ਚਲੋ ਹੁਣ ਮਾੜੀ ਮੋਟੀ ਰੈਸਟ ਕਰਕੇ ਫਿਰ ਆਪਾਂ ਕੱਲ੍ਹ ਦਾ ਸਫ਼ਰ ਸ਼ੁਰੂ ਕਰੂੰਗੇ ਨੇ, ਰੋਟੀ ਰੋਟੀ ਖਾ ਕੇ ਫਿਰ ਪਈਏ ਹਨਾ। ਠੀਕ ਹੈ ਜੀ। ਬਾਕੀ ਚਲੋ ਕੱਲ੍ਹ ਦੀ ਤਿਆਰੀ ਕੱਲ੍ਹ ਨੂੰ ਦੇਖਦੇ ਹਾਂ।